very good evening to all of you and uh, thank you so much housewal family jinna ne ajani vadiya evening organize kari karai hai bahut sab to pehla mainu khushi di gall eh lag rahi hai ki sari ladies nu milan da mauka mil raha hai because usually jinne bhi assi programs te jande ha they are mostly men oriented te zyada ginti ch bande hunde hai ladies bahut ghat hundiyan ne this is a beautiful evening thank you everyone and ਅੱਜ ਮੈਂ ਸਿਰਫ ਲੇਡੀਜ਼ ਬਾਰੇ ਗੱਲ ਕਰਨਾ ਚਾਹੂੰਗੀ ਬਿਕਾਜ਼ ਬਹੁਤ ਕੱਟ ਓਪਰਚੁਨਿਟੀ ਮਿਲਦੀ ਹੈ ਤੁਹਾਨੂੰ ਸਾਰਿਆਂ ਨੂੰ ਮਿਲਣ ਦੀ ਸਪੈਸ਼ਲੀ ਇਹ ਜਿਹੇ ਇਵਨਿੰਗਸ ਹੋਣੀਆਂ ਚਾਹੀਦੀਆਂ ਨੇ ਜਿੱਥੇ ਵੀ ਗੈਟ ਟੂ ਨੋ ਈਚ ਅਦਰ ਆਪਾਂ ਆਪਣੀਆਂ ਪ੍ਰੋਬਲਮਸ ਸ਼ੇਅਰ ਕਰ ਸਕਦੇ ਆਂ ਆਪਾਂ ਹੱਸ ਖੇਡ ਸਕਦੇ ਆਂ ਵੀ ਕੈਨ ਇੰਜੋਏ ਹਰਸੈਲਫ ਐਸ ਮੱਚ ਐਜ਼ ਵੀ ਵਾਂਟ ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਨੇ ਆ ਕਿ ਪੋਲਿਟੀਕਲ ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਕੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਯੂ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ ਮੇਟ ਫॉर ਲੇਡੀਜ਼ ਹਮੇਸ਼ਾ ਇਹ ਗੱਲ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨ ਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਆ ਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਰਜ ਆ ਰਿਕੁਐਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਗੋਣਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਆਈ نو ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵਧ ਰਹੀ ਹੈ ਐਂਡ ਦ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟਿਕਲ ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦ ਸਿਟੀ ਸੋ ਇਹੋ ਜਿਹਾ ਸਿਨੈਰੀਓ ਬਣ ਰਿਹਾ ਹੈ ਬਟ ਆਈ ਬਿਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅ ਅਨਥਕ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀ ਸਾਰੀਆਂ ਲੇਡੀਜ਼ ਐਸ ਮੱਚ ਐਜ਼ ਯੂ ਇੰਜੋਏ ਯਰ ਕਿਟੀਜ਼ ਆਰ ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਹਨਾਂ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਓ बिकॉज ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੈਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਪੇਸ਼ਨ ਬਹੁਤ ਘੱਟ ਆ ਲੇਡੀਜ਼ ਡੋਨਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਆ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਆ बिकॉज ਮੇਰੀ ਪਹਿਲੀ ਮੀਟਿੰਗ ਲੁਧਿਆਣੇ ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੰਨਾ ਥਾਰਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ ਹੈ